ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ, ਟਿਕਟਾਂ ਦੀ ਦੌੜ ਲੱਗੀ ਹੋਈ ਹੈ। ਇੱਕ ਇੱਕ ਵਾਰਡ 'ਚ ਸਾਡੇ ਕੋਲ ਕਈ ਕੈਂਡੀਡੇਟ ਨੇ, ਕਿਉਂਕਿ ਮੈਂ PAC member Punjab Shiromani Akali Dal, ਮੈਂ ਵੀ ਪੰਜ ਚੋਣਾਂ ਪਹਿਲਾਂ ਲੜ ਚੁੱਕਾ। ਜਿੰਨਾ ਉਤਸ਼ਾਹ, ਜਿੰਨਾ ਪਾਰਟੀ ਦੇ ਵਰਕਰਾਂ 'ਚ ਜੋਸ਼ ਹੁਣ ਦੇਖ ਰਿਹਾ ਮੈਂ, ਮੈਨੂੰ ਨਹੀਂ ਕਦੇ ਦੇਖਣ ਨੂੰ ਮਿਲਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਲੋਕਾਂ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਲੋਕ ਇਹ 'ਚ ਵਿਸ਼ਵਾਸ ਕਰਦੇ ਆ। ਪਿਛਲੀ ਵਾਰ ਇਹਨਾਂ ਨੇ ਜਿਹੜਾ ਭਗਵੰਤ ਮਾਨ ਵਗੈਰਾ ਜਾਂ ਆਮ ਆਦਮੀ ਪਾਰਟੀ ਦੇ ਜੁਮਲਾ ਝੂਠ ਬੋਲ ਕੇ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਸੀ, ਲੋਕਾਂ ਨੂੰ ਗੁੰਮਰਾਹ ਕੀਤਾ ਸੀ। ਹੁਣ ਉਹ ਲੋਕ ਉਸ ਗੱਲ ਤੋਂ ਸੁਚੇਤ ਨੇ। ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਲਈ ਸਾਡੇ ਕੋਲ ਇੱਕ ਇੱਕ ਵਾਰਡ ਦੇ ਵਿੱਚ ਤਿੰਨ ਤਿੰਨ, ਚਾਰ ਚਾਰ ਕੈਂਡੀਡੇਟ, ਪੰਜ ਪੰਜ ਕੈਂਡੀਡੇਟ, ਸਾਨੂੰ ਦਿਓ, ਸਾਨੂੰ ਦਿਓ। ਸੋ ਅਪਲਾਈ ਅੱਜ ਇਹਨਾਂ ਨੇ ਸਮਾਂ ਵੀ ਬਹੁਤ ਘੱਟ ਦਿੱਤਾ। ਇਹਨਾਂ ਦੀ ਪਤਾ ਨਹੀਂ ਕੀ ਮਨਸ਼ਾ ਹੈ, ਕਿਉਂਕਿ ਸਿਰਫ ਅੱਜ 9, 10, 11, 12, 2-3 ਦਿਨ ਦਿੱਤੇ ਨੇ ਵੀ ਐਨਓਸੀਆਂ ਵੀ ਲੈਣੀਆਂ ਅਤੇ ਕਾਗਜ਼ ਵੀ ਭਰੋ। ਸੋ ਪਤਾ ਨਹੀਂ ਇਹਨੇ ਕੀ ਮਨਸ਼ਾ, ਪਰ ਸ਼੍ਰੋਮਣੀ ਅਕਾਲੀ ਦਲ ਭਾਰੀ ਬਹੁਮਤ ਨਾਲ ਸੀਟਾਂ ਲਏਗਾ, ਕਾਰਪੋਰੇਸ਼ਨ 'ਚ ਆਪਣਾ ਮੇਅਰ ਬਣਾਏਗਾ। ਲੋਕ ਸਾਡੇ ਨਾਲ ਨੇ ਅਤੇ ਹੁਣ ਹਾਲੇ ਸ਼ੁਰੂ ਹੋਇਆ, ਅਸੀਂ ਵੀ ਆਏ ਹਾਂ ਇੱਥੇ, ਦੇਖ ਰਹੇ ਹਾਂ।
ਜਿਵੇਂ ਕਿ ਪਾਰਟੀ ਦੀ ਜ਼ਿੰਮੇਵਾਰੀ ਵੱਡੀ ਹੈ ਤੁਹਾਡੇ ਕੋਲੇ, ਤੁਹਾਨੂੰ ਕੀ ਲੱਗਦਾ ਜਿਹੜੇ ਪਟਿਆਲਾ ਦਿਹਾਤੀ ਇੰਚਾਰਜ ਨੇ ਜਾਂ ਸ਼ਹਿਰੀ ਇੰਚਾਰਜ ਨੇ, ਉਹਨਾਂ ਦੀ ਜਿਹੜੀ ਟਿਕਟ ਵੰਡ ਪ੍ਰਣਾਲੀ ਆ, ਉਹਦੇ ਵਿੱਚ ਤੁਹਾਡੀ ਕੀ ਭੂਮਿਕਾ ਰਹੇਗੀ ਜੀ?
ਨਹੀਂ, ਟਿਕਟਾਂ ਵੰਡਾਂਗੇ ਜੋ ਜਿਹੜੇ ਜਿਹੜੇ ਉਹ ਅਪਲਾਈ ਜੇ ਜੋ ਕੈਂਡੀਡੇਟ ਹੋਣਗੇ, ਕਿਉਂਕਿ ਇੱਕ ਇੱਕ ਵਾਰਡ ਦੇ ਵਿੱਚ ਸਾਨੂੰ ਵੀ ਔਖਾ ਹੋ ਰਿਹਾ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਕੈਂਡੀਡੇਟ ਅਪਲਾਈ ਕਰ ਰਹੇ ਨੇ। ਪਟਿਆਲਾ ਸਾਡੇ ਦਿਹਾਤੀ ਦੇ ਪ੍ਰਧਾਨ ਨੇ, ਇੰਚਾਰਜ ਨੇ ਬਿੱਟੂ ਚੱਠਾ ਜੀ, ਜਸਪਾਲ ਸਿੰਘ ਬਿੱਟੂ ਚੱਠਾ, ਉਹਨਾਂ ਨਾਲ ਵੀ ਗੱਲ ਹੋਈ ਸੀ ਵੀ ਹਰ ਵਾਰਡ ਦੇ ਵਿੱਚ ਸਾਡੇ ਕੋਲ ਤਿੰਨ ਤਿੰਨ, ਚਾਰ ਚਾਰ ਕੈਂਡੀਡੇਟ ਆ, ਮੁਸ਼ਕਲ ਹੋ ਰਿਹਾ। ਪਰ ਅਸੀਂ ਜਿਹੜਾ ਜਿਸ ਦਾ ਪਬਲਿਕ 'ਚ ਆਧਾਰ ਹੋਏਗਾ, ਜਿੱਤਣ ਦੇ ਕਾਬਲ ਹੋਏਗਾ, ਅਸੀਂ ਉਹਨੂੰ ਟਿਕਟਾਂ ਦੇਵਾਂਗੇ।
ਜਿਵੇਂ ਕਿ ਪਾਰਟੀ ਹਾਈ ਕਮਾਂਡ ਆ, ਉਹਨਾਂ ਵੱਲੋਂ ਕੀ ਆਦੇਸ਼ ਹੈਗੇ ਨੇ? ਇਸ ਟਾਈਮ ਨਗਰ ਨਿਗਮ ਦੀਆਂ ਪੰਜ ਚੋਣਾਂ ਹੋ ਰਹੀਆਂ ਨੇ, ਜਿਹੜੀਆਂ ਨਗਰ ਕੌਂਸਲ ਦੀਆਂ ਵੀ ਚੋਣਾਂ ਹੋ ਚੁੱਕੀਆਂ ਨੇ, ਕੀ ਲੱਗਦਾ ਕੋਈ ਵੱਡਾ ਅਹੁਦੇਦਾਰ ਜਾਂ ਪਾਰਟੀ ਪ੍ਰਧਾਨ ਇਸ ਤੋਂ ਇਲਾਵਾ ਹੋਰ ਕੋਈ ਜਿਹੜਾ ਇਸ ਵਿੱਚ ਸ਼ਮੂਲੀਅਤ ਕਰੇਗਾ ਟਿਕਟ ਵੰਡ ਵਿੱਚ?
ਬਿਲਕੁਲ ਬਿਲਕੁਲ, ਸਾਡੇ ਐਨ ਕੇ ਸ਼ਰਮਾ ਜੀ ਨੂੰ ਇੱਥੇ ਇੰਚਾਰਜ ਲਾਇਆ ਗਿਆ, ਰਾਜੂ ਖੰਨਾ ਜੀ ਨੂੰ ਲਾਇਆ ਗਿਆ, ਸਾਡੇ SGPC member ਨੇ ਗੜੀ ਸਾਹਿਬ, ਉਹਨਾਂ ਨੂੰ ਲਾਇਆ ਗਿਆ। ਇੱਕ ਪੂਰਾ ਸਾਡੀ ਟੀਮ ਕੰਮ ਕਰ ਰਹੀ ਹੈ। ਸਾਰੇ ਉਸ ਟਿਕਟਾਂ ਦੀ ਵੰਡ ਦੀ ਜਿਹੜੀ ਪ੍ਰਣਾਲੀ ਆ, ਉਹਨੂੰ ਨੇਪਰੇ ਚਾੜ੍ਹਨ ਲਈ ਉਹ ਆਪਣਾ ਸਾਰੇ ਕੈਂਡੀਡੇਟਾਂ ਨਾਲ ਗੱਲਬਾਤ ਕਰਨਗੇ, ਜੋ ਕੈਂਡੀਡੇਟ ਨੂੰ ਟਿਕਟਾਂ ਦੇਣਗੇ।
ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜਾਬਤਾ ਲੱਗ ਚੁੱਕਿਆ ਹੈ, ਕੀ ਲੱਗਦਾ ਇਸ ਜਾਬਤੇ ਦੌਰਾਨ ਕਿਹੜੀ ਚੀਜ਼ ਹੋ ਸਕਦੀ ਹੈ ਜਿਹੜੀ ਕਿ ਉਲੰਘਣਾ ਹੋਵੇ ਜਾਬਤੇ ਦੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਕੋਈ ਉਲੰਘਣਾ ਕਰੇਗਾ ਨਹੀਂ, ਪਰ ਇਹ ਸਰਕਾਰ 'ਤੇ ਸਾਨੂੰ ਕੋਈ ਉਮੀਦ ਨਹੀਂ ਹੈਗੀ। ਜਿਸ ਤਰ੍ਹਾਂ ਇਹਨਾਂ ਨੇ ਜਿਹੜੀ ਚੋਣਾਂ ਦਾ ਐਲਾਨ ਕੀਤਾ ਹੈਗਾ, 12-13 ਦਿਨ ਹੀ ਦਿੱਤੇ ਨੇ, ਇਸ ਤੋਂ ਪਤਾ ਲੱਗਦਾ ਕਿ ਇਹਨਾਂ ਦੀ ਮਨਸ਼ਾ ਠੀਕ ਨਹੀਂ ਹੈਗੀ। ਇਹ ਕੋਈ ਨਾ ਕੋਈ ਅੜਚਨਾਂ ਪਾਉਣਗੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤਕੜੇ ਨੇ ਅਤੇ ਉਹ ਤਕੜੇ ਹੋ ਕੇ ਚੋਣ ਲੜਨਗੇ, ਇਹਨਾਂ ਦੀ ਕੋਈ ਪਰਵਾਹ ਨਹੀਂ ਕਰਦੇ।
ਲਾਸਟ ਸਵਾਲ ਹੈ ਜੀ, ਕੀ ਲੱਗਦਾ ਜਿਹੜੀ ਵਾਰਡਬੰਦੀ ਹੋਈ ਹੈ, ਤੁਸੀਂ ਉਹਨਾਂ ਤੋਂ ਸੰਤੁਸ਼ਟ ਹੋ ਜੀ?
ਨਹੀਂ ਨਹੀਂ, ਵਾਰਡਬੰਦੀ ਤਾਂ ਇਹਨਾਂ ਨੇ ਆਪਣੀ ਮਰਜ਼ੀ ਨਾਲ ਕੀਤੀ ਹੈ, ਕਿਤੇ ਨੂੰ ਕਿਤੇ ਵਾਰਡ ਤਾਂ ਹਾਲੇ ਤਾਂ ਇਹਨਾਂ ਦੇ ਜਿਹੜੇ ਕੈਂਡੀਡੇਟ ਉਹਨਾਂ ਨੂੰ ਨਹੀਂ ਪਤਾ ਵੋਟਾਂ ਸਾਡੀਆਂ ਕਿੱਥੇ ਨੇ। ਹੁਣ ਅੱਜ ਲਿਸਟਾਂ ਲਵਾਂਗੇ, ਅੱਜ ਪਤਾ ਲੱਗੂ। ਇਹਨਾਂ ਨੇ ਕੋਈ ਚੀਜ਼ ਉਜਾਗਰ ਹੀ ਨਹੀਂ ਕੀਤੀ, ਕੋਈ ਚੀਜ਼ ਜਨਤਕ ਹੀ ਨਹੀਂ ਕੀਤੀ, ਨਾ ਵਾਰਡਬੰਦੀ ਜਨਤਕ ਕੀਤੀ ਹੈ, ਨਾ ਮਤਲਬ ਕਹਿੰਦੇ ਵੋਟਰ ਲਿਸਟ ਹਾਲੇ ਤੱਕ ਜਨਤਕ ਕੀਤੀ ਹੈ। ਅਤੇ ਇਸ ਤੋਂ ਪਾਰ ਜਿਹੜੀ ਇਹਨਾਂ ਦੀ ਜਿਹੜੀ ਮਨਸ਼ਾ ਸਾਨੂੰ ਠੀਕ ਨਹੀਂ ਲੱਗ ਰਹੀ, ਪਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੈ ਜਿਹੜਾ ਉਹ ਬਹੁਤ ਸਟਰੋਂਗ ਹੈ, ਤਗੜਾ ਹੈ, ਔਰ ਜਿਹੜੇ ਇਹਨਾਂ ਸਰਕਾਰ ਦਾ ਮੱਥਾ ਲਾਉਣ ਨੂੰ ਤਿਆਰ ਬੈਠਾ ਕਿਸੇ ਤਰ੍ਹਾਂ ਦਾ ਵੀ।
ਪ੍ਰਕਿਰਿਆ ਚੱਲਦੀ ਹੈ ਸਰ ਇੱਥੇ?
ਸਰ, ਬਹੁਤ ਜ਼ਿਆਦਾ ਰਸ਼ ਹੈ ਔਰ ਕੋਈ ਮੈਨੂੰ ਲੱਗਦਾ ਨਹੀਂ ਵੀ ਇਹ ਅਧਿਕਾਰੀਆਂ ਦਾ ਕੋਈ ਸਿਸਟਮ ਹੈ, ਕਿਉਂਕਿ ਇਹ ਬਹੁਤ ਘੱਟ ਟਾਈਮ ਹੈ ਤੇ NOC ਲੈਣ ਵਾਸਤੇ ਕਾਫੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਵਰਕਰ ਲੀਡਰ ਪਹੁੰਚੇ ਹੋਏ ਨੇ। ਤੇ ਅਸੀਂ ਇੱਕ ਰਿਕੁਐਸਟ ਕਰਦੇ ਹਾਂ ਕਮਿਸ਼ਨਰ ਸਾਹਿਬ ਨੂੰ ਵੀ ਇਹਨੂੰ ਸਪੀਡ ਅਪ ਕਰਨ ਤਾਂ ਜੋ ਕਿ ਜਲਦੀ ਤੋਂ ਜਲਦੀ ਇਹ ਲੈ ਕੇ NOC।
ਵਾਰਡਬੰਦੀ ਨੂੰ ਲੈ ਕੇ ਕੋਈ ਇਦਾਂ ਦੀ ਪ੍ਰਕਿਰਿਆ ਤੁਹਾਡੀ?
ਨਹੀਂ, ਵਾਰਡਬੰਦੀ ਤਾਂ ਜੀ ਕੰਪਲੀਟ ਹੋ ਚੁੱਕੀ ਹੈ। ਵਾਰਡਬੰਦੀ ਤਾਂ ਹੁਣ ਕੋਈ ਮੈਟਰ ਹੀ ਨਹੀਂ ਰਿਹਾ।
ਮਤਲਬ ਤੁਹਾਡੇ ਮੁਤਾਬਕ ਠੀਕ ਹੋਈ ਆ?
ਨਹੀਂ, ਉਹ ਠੀਕ ਹੋਈ ਹੈ ਨਹੀਂ ਹੈ, ਹੁਣ ਤਾਂ ਕਮੈਂਟ ਕਰਨ ਦੀ ਗੱਲ ਨਹੀਂ। ਵਾਰਡਬੰਦੀ ਤਾਂ ਕੰਪਲੀਟ ਹੋ ਚੁੱਕੀ ਹੈ, ਹੁਣ ਤਾਂ ਸਾਰੇ ਫਾਰਮ ਭਰਨੇ ਨੇ।
ਤੇ ਕਾਂਗਰਸ ਵੱਲੋਂ ਕਿੰਨੇ ਕੁ ਲੋਕਾਂ ਦੀ ਨੋਮੀਨੇਸ਼ਨ ਹੋ ਚੁੱਕੀ ਹੈ? ਕਦੋਂ ਤੱਕ ਕੰਪਲੀਟ ਹੋ ਜਾਣਗੀ ਜੀ?
ਕੰਮ ਅੱਜ ਸਾਡੀਆਂ ਕੱਲ੍ਹ ਤੱਕ ਲਿਸਟਾਂ ਆ ਜਾਣਗੀਆਂ ਫਾਈਨਲ ਹੋ ਕੇ ਤੇ ਸਾਰੇ ਵਾਰਡਾਂ 'ਚ ਕੰਟੈਸਟ ਕਰ ਰਹੀ ਹੈ ਕਾਂਗਰਸ।
ਅੱਜ ਪਾਰਟੀ ਹਾਈ ਕਮਾਂਡ ਇੱਥੇ ਆ ਰਹੀ ਆ, ਉਹਦਾ ਮੇਨ ਪ੍ਰਕਿਰਿਆ ਕਾਰਨ ਕੀ ਹੋ ਸਕਦਾ ਇੱਥੇ ਆਉਣ ਦਾ ਜੀ?
ਕਾਰਨ ਕੀ ਹੈ ਜੀ, ਇੱਕ ਤਾਂ ਡਿਸਾਈਡ ਕਰਨਾ ਹੈ, ਇੱਕ ਸਾਡੇ ਇੱਥੇ ਅਹੁਦੇਦਾਰ ਸੰਮੇਲਨ ਹੈ, ਉਹਦੇ ਵਾਸਤੇ ਆ ਰਹੇ ਨੇ।
ਜਿਹੜੇ ਆਪਣੇ ਵਾਰਡ ਸੀ 60 ਵਾਰਡ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਜਿਹੜੇ ਪਿਛਲੇ ਕਿੰਨੇ ਕੁ ਰਿਪੀਟ ਹੋਣਗੇ ਜੀ?
ਇਹ ਤਾਂ ਜੀ ਪਾਰਟੀ ਨੇ ਦੇਖਣਾ ਹੈ ਵੀ ਕਿਹਨੂੰ ਰਿਪੀਟ ਕਰਾਉਣਾ, ਕਿਹਨੂੰ ਨਹੀਂ ਕਰਾਉਣਾ। ਇਹ ਮੇਰਾ ਪ੍ਰੈਰੋਗੇਟਿਵ ਨਹੀਂ ਹੈਗਾ।
Thank you ਜੀ।
ਮੈਂ ਜਿੱਥੇ ਵਾਰਡ ਨੰਬਰ 33 ਦੇ ਵਿੱਚੋਂ ਅਪਲਾਈ ਕੀਤਾ ਤੇ ਜਿੱਦਾਂ ਵੀ ਪਾਰਟੀ ਦਾ ਉਹ ਜੋ ਹੁਕਮ ਹੋਏਗਾ ਤਾਂ ਲੜਾਂਗੇ ਤੇ ਬਾਕੀ ਜਿਹੜੀ ਸਮਾਜ ਦੀ ਸੇਵਾ ਅਸੀਂ ਕਰਦੇ ਰਹਾਂਗੇ ਇੱਦਾਂ ਹੀ।
ਕੀ ਲੱਗਦਾ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ ਇਸ ਟਾਈਮ ਵਾਰਡ ਦੀ, ਔਰ ਬਹੁਤ ਲੰਬਾ ਸਮਾਂ ਹੋ ਗਿਆ ਨਗਰ ਨਿਗਮ ਬਿਨਾਂ ਜਿਹੜੇ ਪਾਰਸ਼ਦਾਂ ਚੱਲ ਰਿਹਾ ਸੀਗਾ, ਕਿਸ ਤਰ੍ਹਾਂ ਦਾ ਮਾਹੌਲ ਇਸ ਟਾਈਮ ਹੋਇਆ?
ਮਾਹੌਲ ਇਸ ਟਾਈਮ ਖੁਸ਼ੀ ਵਾਲਾ ਹੋਇਆ, ਸਭ ਨੂੰ ਖੁਸ਼ੀ ਹੈ, ਚਾਅ ਸਭ ਨੂੰ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਹੋ ਰਹੇ ਆ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਵੀ ਅਸੀਂ ਪਾਰਟੀ ਦੇ ਵਿੱਚੋਂ, ਚਾਹੇ ਪਾਰਟੀ ਦਾ ਨੁਮਾਇੰਦਾ, ਚਾਹੇ ਕਿਸੇ ਵੀ ਤਰ੍ਹਾਂ ਵਾਰਡ ਦੀ ਸੇਵਾ ਕਰਕੇ ਜਦੋਂ ਪਾਵਰ ਦੀ ਸੱਤਾ ਦੇ ਵਿੱਚ ਜਾਂ ਪਾਵਰ ਦੇ ਵਿੱਚ ਹੋਵੇ ਤਾਂ ਉਹਨੂੰ ਹੋਰ ਹੀ ਸਵਾਦ ਮਿਲਦਾ ਸੇਵਾ ਕਰਕੇ ਲੋਕਾਂ ਦੀ।
ਕਿਹੜੇ ਨੰਬਰ ਵਾਰਡ 'ਚ ਅਪਲਾਈ ਕਰ ਰਹੇ ਹੋ?
ਮੈਂ ਵਾਰਡ ਨੰਬਰ 33 ਤੇ 39 ਦੇ ਵਿੱਚ।
ਜੇ ਵਾਰਡ ਨੰਬਰ 33 ਦੀ ਗੱਲ ਕਰੀਏ, 33 ਵਾਰਡ ਦੇ ਵਿੱਚ ਇਸ ਟਾਈਮ ਕੀ ਹਾਲਾਤ ਨੇ, ਲੋਕਾਂ ਦੇ ਵਿੱਚ ਵਿਚਰ ਰਹੇ ਹੋ ਤੁਸੀਂ, ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਹੈ ਜੀ?
ਲੋਕਾਂ ਦਾ ਰੁਝਾਨ ਦੇਖੋ, ਮੈਂ ਆਪਣੀ ਗੱਲ ਕਰਾਂਗਾ, ਮੇਰੇ ਪ੍ਰਤੀ ਲੋਕਾਂ ਨੇ, ਮੈਂ ਦਰਅਸਲ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਦਾ, ਮੈਂ ਇਸ ਵਾਰ ਇਲੈਕਸ਼ਨ ਨਹੀਂ ਲੜਨੀ ਸੀ, ਪਰ ਉੱਥੇ ਦੇ ਲੋਕਾਂ ਨੇ ਕਹਿ ਕਹਿ ਕੇ ਮੈਨੂੰ ਤੁਸੀਂ ਇਲੈਕਸ਼ਨ ਲੜੋ, ਕਿਉਂਕਿ ਜਿਹੜਾ ਵਾਰਡ ਮੇਰਾ ਉਹ ਸਾਰੀ ਉੱਥੇ SC vote ਆ, ਜਦ ਕਿ ਵਾਰਡ ਨੂੰ ਜਨਰਲ ਕਰ ਰੱਖਿਆ ਹੈ। ਤੇ ਸਾਡੇ ਜਿਹੜੇ ਸਮਾਜ ਦੇ ਲੋਕ ਆ ਉਹ ਕਹਿੰਦੇ ਤੁਸੀਂ ਸਾਡੇ ਪਾਰਟੀ ਵੱਲੋਂ ਵੀ ਤੁਸੀਂ ਸਾਡੇ ਵੱਲੋਂ ਲੜਨਾ, ਚਾਹੇ ਮੈਂ ਪਾਰਟੀ ਵੱਲੋਂ ਲੜਾਂ ਚਾਹੇ ਆਜ਼ਾਦ ਲੜੀਏ, ਤੇ ਸਾਡੀ ਲੋਕਾਂ ਦੀ ਸੇਵਾ ਦੀ ਜਾਰੀ ਰਹੂਗੀ।
ਜੇ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਵੀ ਆਪਣੇ ਵਾਰਡ ਇੰਚਾਰਜ ਲਾਏ ਹੋਏ ਨੇ, ਉਹਨਾਂ ਨੇ ਕਿਸ ਤਰ੍ਹਾਂ ਦੀ ਲੋਕਾਂ ਦੇ ਕੰਮ ਕੀਤੇ ਨੇ?
ਮੈਂ ਇਸ ਤਰ੍ਹਾਂ ਦਾ ਹਾਲੇ ਕੋਈ, ਕਿਉਂਕਿ ਉਹਨਾਂ ਕੋਲ ਵੀ ਇਹੀ ਸੀ ਵੀ ਜਦੋਂ ਤੱਕ ਅਸੀਂ ਕਾਰਪੋਰੇਸ਼ਨ ਦੇ ਵਿੱਚ ਨਹੀਂ ਬੈਠਦੇ ਉਦੋਂ ਤੱਕ ਨਹੀਂ ਕੰਮ ਹੋਣਗੇ। ਤਾਂ ਹੁਣ ਦੇਖੋ ਅੱਗੇ ਲਈ ਦੱਸ ਸਕਦੇ ਕੁਝ, ਪਹਿਲਾਂ ਕੁਝ ਐਸਾ।